ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਉੱਤੇ।
ਆਪਾਂ ਅੱਜ ਪਹੁੰਚੇ ਸੀ ਪਿੰਡ ਕਣਕਵਾਲ ਭੰਗੂਆਂ ਲੱਖ ਦਾਤਾ ਪੀਰ ਬਾਬਾ ਲਾਲਾਂ ਵਾਲੇ ਦੇ ਸਥਾਨ ਤੇ, ਤੁਹਾਨੂੰ ਕਰਾਵਾਂਗੇ ਜੀ ਦਰਸ਼ਨ। ਆਜੋ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਵਾਉਣੇ ਆ ਬਾਬਾ ਜੀ ਦੇ ਸਥਾਨ।
ਲਓ ਜੀ, ਕਰੋ ਜੀ ਦਰਸ਼ਨ।
ਸੱਤ ਸੌ ਛਿਆਸੀ ਰਹਿਮਤ ਦਾ ਲੱਖ ਦਾਤਾ ਲਾਲਾਂ ਵਾਲਾ ਪੀਰ ਕਣਕਵਾਲ ਭੰਗੂਆਂ, ਜੋ ਕਿ ਸਥਾਨ ਬਣਿਆ ਹੋਇਆ ਹੈਗਾ ਜੀ, ਬਹੁਤ ਵਧੀਆ ਸਥਾਨ ਬਣਿਆ ਹੋਇਆ। ਇਹ ਪੀਰ ਦੇ ਦਰਦਾ ਤੇ ਗੁਲਾਮ ਬਾਬਾ ਚੈਨੀ ਸਾਹਿਬ ਵੱਲੋਂ ਇੱਥੇ ਬਹੁਤ ਮਤਲਬ ਸੇਵਾ ਕੀਤੀ ਜਾਂਦੀ ਹੈ ਜੀ, ਬਹੁਤ ਸੋਹਣਾ ਸਾਂਭ ਸੰਭਾਲ ਕੀਤੀ ਜਾਂਦੀ ਹੈ। ਕਰੋ ਜੀ ਦਰਸ਼ਨ ਬਾਬਾ ਜੀ ਦੇ ਸਥਾਨ ਤੇ, ਜੋ ਪੀਰਾਂ ਦੀ ਦਰਗਾਹ ਬਣੀ ਹੋਈ ਹੈ ਜੀ, ਪਿੰਡ ਕਣਕਵਾਲ ਭੰਗੂਆਂ ਲੱਖ ਦਾਤਾ ਪੀਰ ਬਾਬਾ ਲਾਲਾ ਜੀ ਦੇ ਸਥਾਨ ਤੇ ਅੱਜ ਪਹੁੰਚੇ ਸੀਗੇ ਆਪਾਂ, ਤੁਹਾਨੂੰ ਕਰਵਾਉਂਦੇ ਆ ਜੀ ਦਰਸ਼ਨ। ਤੇ ਬਾਬਾ ਜੀ ਵੱਲੋਂ ਬਹੁਤ ਇੱਥੇ ਚੌਂਕੀਆਂ ਵੀ ਲੱਗਦੀਆਂ ਨੇ ਤੇ ਅਪਾਰ ਕਿਰਪਾ ਸੰਗਤਾਂ ਤੇ ਬਾਬਾ ਜੀ ਵੱਲੋਂ, ਤੇ ਬਹੁਤ ਨੌਜਵਾਨ ਸੇਵਾ ਵੀ ਕਰਦੇ ਨੇ ਅਤੇ ਉਹਨਾਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਦੀਵਾਨ ਵੀ ਸਜਦੇ ਨੇ ਜੀ ਇੱਥੇ, ਸੰਗਤਾਂ ਵੱਲੋਂ ਚਿਰਾਗ ਲਗਾਏ ਜਾਂਦੇ ਨੇ ਅਤੇ ਜੋ ਚੂਰਮਾ ਚੂਰਮਾ ਤਿਆਰ ਕਰਦੀ ਹੈ ਸੰਗਤ, ਉਹ ਇੱਥੇ ਚੂਰਮਾ ਵੰਡਦੇ ਨੇ। ਜਿਸ ਦੀ ਕਦੋਂ ਮਨੋਕਾਮਨਾ ਪੂਰੀ ਹੁੰਦੀ ਜਾਂ ਕੋਈ ਸੁੱਖ ਸੁੱਖ ਦਾ ਹੈਗਾ, ਇਸ ਸਥਾਨ ਤੇ ਚੂਰਮਾ ਉਹ ਵੰਡ ਕੇ ਜਾਂਦਾ। ਤੇ ਆਪਾਂ ਤੁਹਾਨੂੰ ਅੱਜ ਲੱਖ ਦਾਤਾ ਲਾਲਾਂ ਵਾਲਾ ਪੀਰ ਦੀ ਸਥਾਨ ਤੇ ਦਰਸ਼ਨ ਕਰਵਾ ਰਹੇ ਹਾਂ ਜੀ। ਬਾਬ
ਚੈਨੀ ਬਾਬਾ ਜੀ ਵੱਲੋਂ ਇੱਥੇ ਬਹੁਤ ਸੇਵਾ ਕੀਤੀ ਜਾ ਰਹੀ ਹੈ ਜੀ। ਬਹੁਤ ਸੋਹਣਾ ਸਥਾਨ ਬਣਾਇਆ ਉਹਨਾਂ ਨੇ, ਉਹਨਾਂ ਦੀ ਮਿਹਨਤ ਰੰਗ ਲਿਆਉਂਦੀ ਹੈ ਜੀ, ਬਹੁਤ ਸੇਵਾ ਕਰਦੇ ਨੇ ਉਹ। ਦੇਖੋ ਜੀ, ਇਸ ਵਾਰ ਨਵੀਆਂ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ, ਇਹ ਚੈਨੀ ਬਾਬਾ ਦੇ ਸਦਕਾ ਹੀ ਹੈ ਜੀ। ਦੇਖੋ, ਬਹੁਤ ਸੋਹਣਾ ਸਥਾਨ ਬਣਾਇਆ ਗਿਆ ਉਹਨਾਂ ਵੱਲੋਂ, ਇਹ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਇਸ ਵਾਰ। ਦੇਖੋ ਜੀ, ਕਰੋ ਦਰਸ਼ਨ।
ਅਜਿਹੇ ਸਥਾਨਾਂ ਤੇ ਆਪਾਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਫ਼ ਸਫਾਈ ਬਹੁਤ ਘੱਟ ਹੁੰਦੀ ਹੈ, ਤੋ ਜੋ ਨੌਜਵਾਨ ਨੇ ਇਸ ਪਿੰਡ ਦੇ, ਉਹ ਵੀ ਚੈਨੀ ਬਾਬੇ ਦੇ ਨਾਲ ਰਲ ਕੇ ਬਹੁਤ ਸੇਵਾ ਕਰਦੇ ਨੇ ਅਤੇ ਬਹੁਤ ਕੁਛ ਬਣਵਾਇਆ ਉਹਨਾਂ ਨੇ ਥੋੜ੍ਹੇ ਟਾਈਮ ਦੇ ਵਿੱਚ, ਕਿਣਕਾ ਕਿਣਕਾ ਜੋੜ ਕੇ ਹਰੇਕ ਸੰਗਤ ਦੇ ਸਹਿਯੋਗ ਨਾਲ ਇਹ ਚੀਜ਼ਾਂ ਸਥਾਨ ਬਣਦੇ ਨੇ ਤੇ ਆਪਾਂ ਨੂੰ ਇਹ ਉਹਨਾਂ ਦਾ ਸਹਿਯੋਗ ਵੀ ਦੇਣਾ ਚਾਹੀਦਾ ਵੱਧ ਤੋਂ ਵੱਧ, ਤਾਂ ਜੋ ਉਹ ਆਪਣੇ ਹੋਰ ਲਗਨ ਅਤੇ ਮਿਹਨਤ ਨਾਲ ਇਸ ਸਥਾਨ 'ਤੇ ਵੱਧ ਤੋਂ ਵੱਧ ਸੇਵਾ ਕਰ ਸਕਣ ਅਤੇ ਹੋਰ ਨਵੀਆਂ ਚੀਜ਼ਾਂ ਕੋਈ ਕਮਰੇ ਵਗੈਰਾ ਜਾਂ ਹੋਰ ਬਣਾ ਸਕਣ।
ਦੇਖੋ,
ਆਪਾਂ ਨੂੰ ਵੀ
ਆਹ ਬਾਥਰੂਮ ਵੀ ਇਸ ਵਾਰ ਦੇਖੋ ਨਵੇਂ ਬਣਾਏ ਗਏ ਨੇ ਜੀ, ਇਹ ਇਸ ਵਾਰ ਹੀ ਬਣਾਏ ਨੇ। ਬਹੁਤ ਸੋਹਣੇ ਬਾਥਰੂਮ ਦੀ ਪ੍ਰੋਬਲਮ ਦਿੱਕਤ ਸੀ ਪਹਿਲਾਂ ਇੱਥੇ, ਇਸ ਵਾਰ ਬਹੁਤ ਸੋਹਣੇ ਬਾਥਰੂਮ ਤਿਆਰ ਕੀਤੇ ਗਏ ਨੇ ਸੰਗਤ ਵੱਲੋਂ ਚੈਨੀ ਬਾਬਾ ਜੀ ਦੇ ਸਹਿਯੋਗ ਨਾਲ। ਦੇਖੋ ਜੀ,
ਇੱਥੇ ਆ ਕੇ ਜੀ ਸਕੂਨ ਮਿਲਦਾ, ਮਨ ਨੂੰ ਸਕੂਨ ਮਿਲਦਾ ਇੱਕ ਤਰ੍ਹਾਂ ਦਾ। ਕਿਉਂ ਜਦੋਂ ਆਪਾਂ ਕੋਈ ਧਾਰਮਿਕ ਸਥਾਨ ਤੇ ਆਉਂਦੇ ਹਾਂ, ਉੱਥੇ ਸਾਫ਼ ਸਫਾਈ ਹੁੰਦੀ ਹੈ, ਆਪਣੀਆਂ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਨੇ, ਉਹਨਾਂ ਨੂੰ ਸੋਹਣਾ ਲੱਗੇ, ਇਹਨਾਂ ਵੱਲੋਂ ਬਹੁਤ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ।
ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਤਾਂ ਜੋ ਇਹ ਸਥਾਨ ਹੈ ਜਿਹੜਾ ਹੋਰ ਵੀ ਸੁੰਦਰ ਬਣ ਸਕੇ ਜੀ। ਵੱਧ ਤੋਂ ਵੱਧ ਚੱਲਿਆ ਕਰੋ।
ਤੇ ਆ ਬਾਬਾ ਜੀ ਵੱਲੋਂ ਜੋ ਇੱਥੇ ਆਪਣਾ ਮਨੋਕਾਮਨਾਵਾਂ ਮਨਾਉਣ ਵਾਸਤੇ ਬਾਬਾ ਜੀ ਨੂੰ ਕੋਈ ਭਗਤੀ ਕੀਤੀ ਜਾਂਦੀ ਹੈ ਜੀ, ਦੇਖੋ।
ਦੇਖੋ ਇੱਥੇ ਰੋੜਿਆਂ 'ਤੇ ਖੜ੍ਹ ਕੇ ਕਰਦੇ ਨੇ ਜੀ ਉਹ ਚੈਨੀ ਬਾਬਾ ਜੀ। ਦੇਖੋ ਜੀ, ਇਹਨਾਂ ਉੱਪਰ ਖੜ੍ਹਦੇ ਨੰਗੀ ਪੈਰੀਂ, ਬਹੁਤ ਵਧੀਆ ਕਰਦੇ ਨੇ ਜੀ ਉਹ ਵੀ।
ਤੇ ਇਹਨਾਂ ਬਾਬਾ ਜੀ ਵੱਲੋਂ ਜੋ ਇਸ ਸਥਾਨ ਤੇ ਕੁਦਰਤ ਦਾ ਵੀ ਬਹੁਤ ਖਿਆਲ ਰੱਖਿਆ ਜਾਂਦਾ ਹੈ। ਇੱਥੇ ਬਹੁਤ ਵਧੀਆ ਦਰਖਤ ਲਗਾਏ ਜਾਂਦੇ ਨੇ ਜੀ, ਹਰੇਕ ਫਲਦਾਰ ਬੂਟਾ। ਆਪਾਂ ਨੂੰ ਕੁਦਰਤ ਨਾਲ ਵੀ ਜੁੜਨਾ ਚਾਹੀਦਾ, ਧਰਮ ਦੇ ਨਾਲ ਨਾਲ ਕੁਦਰਤ ਨਾਲ। ਜੇ ਆਪਾਂ ਕੁਦਰਤ ਨਾਲ ਜੁੜਾਂਗੇ ਤਾਂ ਆਪਾਂ ਨੂੰ ਇਹ ਜ਼ਿੰਦਗੀ ਮਤਲਬ ਵਧੀਆ ਲੰਘੂ ਆਪਣੀ, ਕਿਉਂਕਿ ਆਕਸੀਜਨ ਦੀ ਬਹੁਤ ਕਮੀ ਹੁੰਦੀ ਜਾ ਰਹੀ ਹੈ, ਦਰਖਤ ਕੱਟੇ ਜਾ ਰਹੇ ਨੇ ਤੇ ਧਾਰਮਿਕ ਸਥਾਨਾਂ ਤੇ ਵੱਧ ਤੋਂ ਵੱਧ ਦਰਖਤ ਲੱਗਦੇ ਨੇ ਤਾਂ ਆਪਾਂ ਨੂੰ ਕੁਦਰਤ ਨਾਲ ਵੀ ਜੁੜਿਆ ਜਾਂਦਾ ਇੱਕ ਕਿਸਮ ਦਾ, ਤੇ ਸੋਹਣਾ ਵੀ ਲੱਗਦਾ ਜੀ ਦੇਖੋ।
ਦੇਖੋ ਜੀ, ਕਿੰਨਾ ਸੋਹਣਾ ਸਥਾਨ ਬਣਾਇਆ ਗਿਆ, ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ। ਸਵੇਰੇ ਸ਼ਾਮ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ, ਬਹੁਤ ਸੋਹਣਾ। ਇਸ ਲਈ ਸੰਗਤ ਨੂੰ ਵੱਧ ਤੋਂ ਵੱਧ ਬੇਨਤੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ,
ਤਾਂ ਜੋ ਨੌਜਵਾਨ ਜਿਹੇ ਨੌਜਵਾਨ ਨੇ ਉਹਨਾਂ ਨੂੰ ਵੀ ਉਤਸ਼ਾਹ ਹੋਵੇ ਕਿ ਉਹ ਆਪਣੇ ਇਸ ਸਥਾਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ ਅਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਆ ਭਰਾਵੋ ਇਹ ਸਾਰਾ ਕੁਛ। ਆਹ ਦੇਖੋ ਜੀ, ਭਾਂਡੇ ਧੋਣ ਵਾਸਤੇ ਅਲੱਗ ਜਗ੍ਹਾ ਬਣਾਈ ਹੈ ਤੇ ਵੱਧ ਤੋਂ ਵੱਧ ਸੰਗਤ ਸਹਿਯੋਗ ਵੀ ਦੇ ਰਹੀ ਹੈਗੀ, ਕੋਈ ਇੱਟਾਂ ਦਾਨ ਕਰਦਾ ਉਰੇ, ਕੋਈ ਸੀਮੈਂਟ ਕਰਦਾ ਹੈਗਾ, ਬਹੁਤ ਵਧੀਆ ਸਹਿਯੋਗ ਆ। ਤਾਂ ਹੀ ਜੋ ਨੌਜਵਾਨ ਨੇ ਇਹ ਇਸ ਸਥਾਨ ਤੇ ਬਾਬਾ ਜੀ ਦੀ ਸੇਵਾ ਕਰਦੇ ਨੇ ਅਤੇ ਤਾਂ ਹੀ ਤਰੱਕੀਆਂ ਵੱਲ ਕਰਦੇ ਆ। ਇੱਥੇ ਆਹ ਦੇਖੋ ਕਮਰਾ ਬਣਿਆ ਪਿਛਲੇ ਥੋੜ੍ਹੇ ਸਮੇਂ ਪਹਿਲਾਂ, ਇਹ ਵੀ ਸੇਵਾ ਹੋਈ ਹੈਗੀ, ਬਹੁਤ ਵਧੀਆ ਸੇਵਾ ਹੋਈ ਹੈ। ਅੱਜ ਪਹੁੰਚੇ ਸੀਗੇ ਜੀ ਆਪਾਂ ਲੱਖ ਦਾਤਾ ਪੀਰ ਦੀ ਸਥਾਨ ਉੱਤੇ ਪਿੰਡ ਕਣਕਵਾਲ ਭੰਗੂਆਂ। ਹਾਂਜੀ ਦੋਸਤੋ, ਅੱਜ ਪਹੁੰਚੇ ਸੀਗੇ ਆਪਾਂ ਪਿੰਡ ਕਣਕਵਾਲ ਭੰਗੂਆਂ ਲਾਲਾ ਵਾਲੇ ਪੀਰ ਦੇ ਸਥਾਨ ਤੇ, ਬਾਬਾ ਜੀ ਦੇ ਦੇ ਉਹ ਸਥਾਨ ਬਣਿਆ ਹੋਇਆ ਹੈਗਾ ਤੇ ਆਪਾਂ ਇਸ ਸਥਾਨਾਂ ਤੇ ਤੁਹਾਨੂੰ ਵੱਧ ਤੋਂ ਵੱਧ ਦਰਸ਼ਨ ਕਰਵਾਉਂਦੇ ਰਹਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ ਰਵੀ ਜੀ,
ਲਾਇਕ ਕਮੈਂਟ ਕਰਿਆ ਕਰੋ ਜੀ ਅਤੇ ਆਪਣੇ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਤਾਂ ਜੋ ਇੱਦਾਂ ਦੇ ਵੀਡੀਓ ਤੁਹਾਨੂੰ ਵੱਧ ਤੋਂ ਵੱਧ ਮਿਲਦੀਆਂ ਰਹਿਣ ਜੀ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ।